ਬੀਤੇ ਦਿਨੀਂ ਅਪ੍ਰੇਸ਼ਨ ਸਿੰਦੂਰ ਦੇ ਦੌਰਾਨ ਪਾਕਿਸਤਾਨ ਤੇ ਹਿੰਦੁਸਤਾਨ ਦੇ ਜਿਨ੍ਹਾਂ ਲੋਕਾਂ ਨੇ ਆਪਸ ਵਿੱਚ ਗੱਲਬਾਤ ਕੀਤੀ ਜਾਂ WhatsApp ਦੇ ਉੱਪਰ Chat ਕੀਤੀ, ਉਹਨਾਂ ਵਿੱਚੋਂ ਕਈ ਲੋਕ ਜਾਂਚ ਦੇ ਘੇਰੇ ਵਿੱਚ ਆ ਗਏ ਹਨ। ਮੀਡੀਆ ਦੀ ਰਿਪੋਰਟ ਦੇ ਅਨੁਸਾਰ ਤਕਰੀਬਨ Punjab ਦਾ 900 ਬੰਦਾ ਅਜਿਹਾ ਆ ਜਿਨ੍ਹਾਂ ਨੇ ਅਪ੍ਰੇਸ਼ਨ ਸਿੰਦੂਰ ਦੇ ਦੌਰਾਨ ਆਪਸ ਵਿੱਚ Chat ਕੀਤੀ। ਅੱਜ ਦੀ ਗੱਲ ਇੱਕ ਚਰਚਾ ਦੇ ਵਿੱਚ ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ ਤੇ ਇਸੇ ਵਿਸ਼ੇ ਦੇ ਉੱਪਰ ਚਰਚਾ ਕਰਾਂਗੇ। ਮੇਰੇ ਨਾਲ ਨੇ ਜਲੰਧਰ ਵਾਲੇ ਦੇ ਐਡਮਿਨ ਗਗਨਦੀਪ ਸਿੰਘ ਜੀ ਅਤੇ ਸੀਨੀਅਰ ਪੱਤਰਕਾਰ ਪਰਮਜੀਤ ਸਿੰਘ ਰੰਗਪੁਰੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਬਹੁਤ ਬਹੁਤ।
ਗਗਨ ਜੀ, ਅਪ੍ਰੇਸ਼ਨ ਸਿੰਦੂਰ ਦੇ ਦੌਰਾਨ ਆਪਾਂ ਦੇਖਿਆ ਵਾ ਕਿ ਪਾਕਿਸਤਾਨ ਤੇ ਭਾਰਤ ਦੇ ਵਿੱਚ ਜਿਹੜੀ ਖਟਾਸ ਬਣੀ ਸੀਗੀ, ਉਹ ਖਟਾਸ ਦੇ ਦੇਖਦਿਆਂ ਜਦੋਂ ਇਹ ਆਪਰੇਸ਼ਨ ਚੱਲਿਆ ਤੇ ਭਾਰਤ ਦੇ ਕੁਝ ਜਿਹੜੇ ਯੂਟਿਊਬਰ ਸੀਗੇ ਜਿਨ੍ਹਾਂ ਨੇ ਪਾਕਿਸਤਾਨ ਦੇ ਲੋਕਾਂ ਨਾਲ ਕੋਈ Chat ਕੀਤੀ ਜਾਂ ਮੋਬਾਈਲ ਤੇ ਕਾਲ ਕੀਤੀ, ਉਹਨਾਂ ਨੂੰ ਟਰੇਸ ਕੀਤਾ ਜਾ ਰਿਹਾ ਆ। ਕਿਉਂਕਿ ਤੁਸੀਂ ਖੁਦ ਸੋਸ਼ਲ ਮੀਡੀਆ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹੋ ਤੇ ਸਾਡੀ ਇਹ ਵੀਡੀਓ ਬਣਾਉਣ ਦਾ, ਇਸ ਚਰਚਾ ਕਰਨ ਦਾ ਇੱਕ ਮਕਸਦ ਇਹ ਵੀ ਹੈ ਕਿ ਅਸੀਂ ਲੋਕਾਂ ਨੂੰ ਅਵੇਅਰ ਕਿੱਦਾਂ ਕਰਨਾ ਆ। ਇਸ ਵਿਸ਼ੇ ਦੇ ਉੱਪਰ ਤੁਸੀਂ ਕੀ ਜਾਣਕਾਰੀ ਦੇ ਸਕਦੇ ਹੋ?
ਦੇਖੋ ਜੀ, ਜਿਹੜੀ ਤੇ ਇੱਕ ਸਾਡੇ ਦੇਸ਼ ਦੀ Security ਦੀ ਜਿੱਥੇ ਗੱਲ ਆ ਜਾਵੇ ਨਾ, ਉੱਥੇ ਕੋਈ Compromise ਨਹੀਂ ਕਰਨਾ ਚਾਹੀਦਾ। ਆਪਣੀ ਜਿਹੜੀਆਂ ਸੀਕ੍ਰੇਟ ਨੇ ਸਾਡੇ ਦੇਸ਼ ਦੇ, ਆਪਣੇ Security ਦੇ ਮਾਮਲੇ, ਉਹ ਕਦੀ ਵੀ ਆਪਾਂ ਨੂੰ ਪੋਸਟ ਨਹੀਂ ਕਰਨੇ ਚਾਹੀਦੇ। ਸਾਡੀ ਆਰਮੀ ਦੀ ਮੂਵਮੈਂਟ ਹੁੰਦੀ ਆ ਜਾਂ ਸਾਡੇ ਐਮੂਨੀਸ਼ਨ ਦੀ ਮੂਵਮੈਂਟ ਹੁੰਦੀ ਆ, ਕੋਈ ਟਰੱਕ ਆ ਜਿਹੜੇ ਬਾਰਡਰ ਵੱਲ ਨੂੰ ਜਾਂਦੇ ਨੇ, ਸਾਡੇ ਸੋਲਜਰ ਜਾਂਦੇ ਨੇ, ਸਾਡੀ ਆਰਮੀ ਕੋਈ ਵੀ ਜਾਂਦੀ ਆ, ਉਹ ਕਦੀ ਵੀ ਸੋਸ਼ਲ ਮੀਡੀਆ ਤੇ ਪੋਸਟ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਜਿਹੜੀ ਉਹਦੀ ਜਾਣਕਾਰੀ ਹੈ ਕਿਸੇ ਹੋਰ ਦੇਸ਼ ਦੇ ਕਿਸੇ ਜਿਹੜੇ ਇਨਸਾਨ ਨੂੰ ਦੇਣੀ ਚਾਹੀਦੀ ਹੈ, ਸਿਟੀਜ਼ਨ ਨੂੰ, ਕਿਸੇ ਨੂੰ ਨਹੀਂ ਚਾਹੀਦਾ ਵੀ ਅਸੀਂ ਆਪਣੇ ਦੇਸ਼ ਦੀ ਜਿਹੜੀ ਨਿੱਜੀ ਜਾਣਕਾਰੀ ਆ, ਉਹ ਕਦੀ ਨਹੀਂ ਕਿਤੇ ਦੇਣੀ ਚਾਹੀਦੀ ਸਾਨੂੰ।
ਜੀ, ਰੰਗਪੁਰੀ ਜੀ, ਤੁਸੀਂ ਇਸ ਵਿਸ਼ੇ ਉੱਪਰ ਕੀ ਕਹੋਗੇ?
ਇਸ ਵਿਸ਼ੇ ਉੱਤੇ ਨਾ ਸਭ ਤੋਂ ਪਹਿਲਾਂ ਤਾਂ ਗੱਲ ਜਿਹੜੀ ਨਾ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ। ਹੁਣ ਗੱਲ ਜੰਗ ਦੀ ਵੀ ਚੱਲਦੀ ਹੈ ਤੇ ਜੰਗ ਦੇ ਵਿੱਚ ਜਿਹੜੇ ਹਥਿਆਰ ਤਾਂ ਚੱਲਦੇ ਆ, ਲੇਕਿਨ ਜਿਹੜਾ ਸੋਸ਼ਲ ਮੀਡੀਆ ਅਜਿਹਾ ਵੈਪਨ ਹੈ ਜਿਸ ਦਾ ਕੀ ਨੁਕਸਾਨ ਹੋ ਸਕਦਾ, ਸ਼ਾਇਦ ਇਹ ਲੋਕ ਅੰਦਾਜ਼ਾ ਨਹੀਂ ਲਗਾ ਰਹੇ। ਉਸ ਦਾ ਹੀ ਨਤੀਜਾ ਹੈ ਕਿ ਜਿਹੜੇ 900 ਪੰਜਾਬੀਆਂ ਨੂੰ ਨੋਟਿਸ ਆਏ ਜਾਂ ਜਾਂਚ ਦੇ ਘੇਰੇ ਵਿੱਚ ਆ ਗਏ ਨੇ, ਉਹਨਾਂ ਨੂੰ ਸਮਝ ਨਹੀਂ ਕਿ ਕਿਹੜੀ ਗੱਲ ਅਸੀਂ ਕਰਨੀ, ਕਿਹੜੀ ਨਹੀਂ ਕਰਨੀ। ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਕਿਹੜੀ ਚੀਜ਼ ਅਸੀਂ ਅਵੋਇਡ ਕਰਨੀ ਹੈ, ਕਿਹੜੀ ਕਰਨੀ ਹੈ, ਇਹ ਚਰਚਾ ਦਾ ਵਿਸ਼ਾ ਹੈ। ਇਹ ਚਰਚਾ ਦੇ ਵਿੱਚ ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਨੂੰ ਦੱਸਣ ਦੀ ਕਿ ਤੁਸੀਂ ਕੀ ਕੀ ਗਲਤੀਆਂ ਕੀਤੀਆਂ ਜਾਂ ਕਿਹੜੀਆਂ ਕਿਹੜੀਆਂ ਗਲਤੀਆਂ ਤੋਂ ਤੁਸੀਂ ਬਚ ਸਕਦੇ ਹੋ। ਜੇ ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਸੋਸ਼ਲ ਮੀਡੀਆ ਤੇ, ਜਿਵੇਂ ਐਗਜ਼ਾਮਪਲ ਦੇ ਤੌਰ ਤੇ ਗੱਲ ਕਰਾਂ, ਸਭ ਤੋਂ ਪਹਿਲਾਂ ਤਾਂ ਕਈ ਸੋਸ਼ਲ ਮੀਡੀਆ ਵਾਲੇ ਮਹਾਨ ਜਿਹੜੇ ਸ਼ਖਸੀਅਤਾਂ ਹੁੰਦੀਆਂ, ਉਹ ਕਹਿੰਦੇ ਜੀ ਇਹਦੇ 'ਚ ਕੀ ਹਰਜ ਹੈ? ਹਰਜ ਕਿਉਂ ਨਹੀਂ ਜੀ? ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਮਾਮਲਾ ਹੈ।
ਜੀ
ਬਿਲਕੁਲ।
ਠੀਕ ਹੈ ਨਾ ਜੀ? ਦੇਸ਼ ਦੀ ਸੁਰੱਖਿਆ ਜਦੋਂ ਆਏਗੀ ਨਾ, ਉਦੋਂ ਸਭ ਕੁਝ ਪਿੱਛੇ ਹੈ।
ਸਭ ਕੁਝ ਪਿੱਛੇ ਹੈ ਜੀ, ਬਿਲਕੁਲ।
ਠੀਕ ਹੈ ਨਾ ਜੀ?
ਰੰਗਪੁਰੀ ਜੀ, ਮੈਂ ਤੁਹਾਡੀ ਗੱਲ ਕੱਟਣ ਲੱਗਾ। ਤੁਹਾਨੂੰ ਇਹ ਨਹੀਂ ਲੱਗਦਾ ਕਿ ਸਾਡੇ ਜਿਹੜੇ ਪੰਜਾਬੀ ਜਾਂ Punjab ਦੇ ਲੋਕ ਨੇ, ਉਹ ਬਹੁਤ ਮਿਲਨਸਾਰ ਹੁੰਦੇ ਨੇ, ਭੋਲੇ ਭਾਲੇ ਹੁੰਦੇ ਨੇ, ਜਲਦੀ ਲੋਕਾਂ ਦੀ ਗੱਲਾਂ 'ਚ ਆ ਜਾਂਦੇ ਨੇ?
ਨਹੀਂ, ਇਹਦੇ 'ਚ ਦੇਖੋ, ਜਿਹੜੀ ਆਪਾਂ ਹਿੰਦੁਸਤਾਨ ਪਾਕਿਸਤਾਨ ਦੀ ਗੱਲ ਕਰੀ ਨੇ, ਇਹਦੀ ਇੱਕ ਕਾਰਨ ਹੈ ਇਕੱਠੇ ਮਿਲਣ ਦਾ, ਕਿਉਂਕਿ ਸਾਡਾ ਪਿਛੋਕੜ ਇੱਕ ਸੀਗਾ। ਚਲੋ ਕੋਈ ਸਮਾਂ ਐਸਾ ਹੈ ਕਿ ਦੇਸ਼ ਅਲੱਗ-ਅਲੱਗ ਹੋ ਗਏ, ਸਾਡੀ ਜਿਹੜੀ ਸੰਸਕ੍ਰਿਤੀ ਆ ਉਹ ਇੱਕ ਹੈ, ਸਾਨੂੰ ਲਗਾਵ ਹੁੰਦਾ ਇੱਕ ਦੂਜੇ ਨਾਲ ਗੱਲ ਕਰਨ ਦਾ, ਖਾਸ ਕਰਕੇ ਲਹਿੰਦੇ Punjab ਤੇ ਚੜ੍ਹਦੇ Punjab ਦੇ। ਪਰ ਜਦੋਂ ਹਾਲਾਤ ਜੰਗ ਦੇ ਆ ਜਾਂਦੇ ਨਾ, ਉਦੋਂ ਫਿਰ ਇਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ, ਉਦੋਂ ਤੁਹਾਨੂੰ ਦੇਖਣਾ ਪੈਂਦਾ ਕਿ ਅਸੀਂ ਕੀ ਕਰਨਾ। ਹੁਣ ਗਲਤੀਆਂ ਕੀ ਹੁੰਦੀਆਂ, ਜਿਵੇਂ ਮੈਂ ਦੱਸਦਾ, ਤੁਸੀਂ ਦੇਖੋ ਕਿਸੇ ਨਾਲ Chat ਕਰ ਰਹੇ ਹੋ ਪਾਕਿਸਤਾਨ ਦੇ ਬੰਦੇ ਨਾਲ, ਉਸ ਬੰਦੇ ਨੇ ਪੁੱਛਿਆ ਜੀ ਕਿੱਦਾਂ ਦੇ ਹਾਲਾਤ? ਦੇਖੋ ਹਾਲਾਤ ਮਾੜੇ ਨੇ। ਹੁਣ ਉਹ ਬੰਦਾ ਕਿਸ ਬੰਦੇ ਨਾਲ ਜੁੜਿਆ ਤੁਹਾਨੂੰ ਨਹੀਂ ਪਤਾ, ਉਹ ਬੰਦਾ ਕਿਸ ਨੂੰ ਜਾ ਕੇ ਤੁਹਾਡੀ ਜਾਣਕਾਰੀ ਦੇਗਾ ਤੁਹਾਨੂੰ ਨਹੀਂ ਪਤਾ। ਹੁਣ ਤੁਸੀਂ ਸੋਚੋਗੇ ਜੀ ਜਾਣਕਾਰੀ ਕਿਹੜੀ? ਜਾਣਕਾਰੀ ਇਦਾਂ ਕਿ ਮੰਨ ਲਓ ਇਹ ਜੰਗ ਦੇ ਹਾਲਾਤ ਚੱਲ ਰਹੇ, ਕਿਸੇ ਨੇ ਤੁਹਾਨੂੰ ਮੈਸੇਜ ਕੀਤਾ, ਹਾਂ ਭਾਈ, ਜਿਵੇਂ ਉਹਨਾਂ ਦੀ ਆਇਆ, ਭਾਈਜਾਨ ਆਪ ਠੀਕ ਹੋ, ਜਾਂ ਜਿਸ ਤਰ੍ਹਾਂ ਵੀ ਪਾਕਿਸਤਾਨ ਵਾਲੇ ਕਹਿਣਗੇ ਹਾਂਜੀ ਠੀਕ ਆ ਜੀ, ਬਚ ਗਏ ਜੀ, ਇੱਧਰ ਹੋ ਗਿਆ ਉੱਧਰ ਹੋ ਗਿਆ। ਇੱਕ ਤੁਹਾਡੇ ਕੋਲ ਅਚਾਨਕ ਹੀ ਪੁੱਛ ਲੈਣਗੇ ਤੁਹਾਡੇ ਕੋਈ ਡਰੋਨ ਦਾ ਨਹੀਂ ਆਇਆ? ਹਾਂਜੀ ਆਇਆ ਸੀ, ਉਹ ਥੋੜਾ ਇੱਧਰ ਹੋ ਗਿਆ, ਜੇ ਡਰੋਨ ਇੱਧਰ 10 ਮੀਟਰ ਹੁੰਦਾ ਤੇ ਇਹ ਨੁਕਸਾਨ ਹੋ ਜਾਣਾ ਸੀ। ਮਤਲਬ ਤੁਸੀਂ ਇਨਫੋਰਮੇਸ਼ਨ ਦੇਤੀ ਨਾ ਉਹਨੂੰ।
ਬਿਲਕੁਲ ਜੀ, ਬਿਲਕੁਲ।
ਉਹ ਮਤਲਬ ਉਹਨੂੰ ਪਤਾ ਹੀ ਨਹੀਂ ਮੈਂ ਇਨਫੋਰਮੇਸ਼ਨ ਟ੍ਰਾਂਸਫਰ ਕਰ ਦਿੱਤੀ।
ਯੈਸ,
ਬਿਲਕੁਲ ਜੀ। ਐਕਚੁਅਲੀ ਕੀ ਹੁੰਦਾ ਹੈ ਕਿ ਜਿਹੜੇ ਇਹੋ ਜਿਹੇ ਇੰਟੈਲੀਜੈਂਟ ਵੀ ਹੁੰਦੇ ਨੇ, ਉਹ ਇੰਨੇ ਮਤਲਬ ਤਾਕਤਵਰ ਹੁੰਦੇ ਜਾਂ ਬੋਲਬਾਣੀ ਉਹਨਾਂ ਦੀ ਇੰਨੀ ਤੇਜ਼ ਹੁੰਦੀ ਹੈ ਕਿ ਉਹ ਤੁਹਾਨੂੰ ਆਪਣੇ ਗੱਲਾਂ ਦੇ ਘੇਰੇ ਵਿੱਚ ਲੈ ਲੈਂਦੇ, ਜਾਲ 'ਚ ਫਸਾ ਲੈਂਦੇ ਨੇ।
ਜਾਲ 'ਚ ਫਸਾ ਲੈਂਦੇ,
ਬਿਲਕੁਲ ਜੀ। ਤੇ ਮਕਸਦ ਇਹ ਹੈ ਕਿ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਜਿਨ੍ਹਾਂ ਨੂੰ ਮਤਲਬ ਕਿ ਇਹਨਾਂ ਚੀਜ਼ਾਂ ਦੀ ਜਾਣਕਾਰੀ ਤਾਂ ਹੈਗੀ ਹੈ, ਇਸ ਦੇ ਬਾਵਜੂਦ ਵੀ ਉਹ ਫਸ ਜਾਂਦੇ ਨੇ, ਹਾਂ, ਅਸੀਂ ਉਹਨਾਂ ਨੂੰ ਕਿੱਦਾਂ ਅਵੇਅਰ ਕਰ ਸਕਦੇ ਹਾਂ?
ਉਹ ਜਾਣੇ ਅਣਜਾਣੇ 'ਚ ਫਸ ਜਾਂਦੇ। ਅਵੇਅਰ ਇਸੇ ਤਰ੍ਹਾਂ ਹੀ ਅਵੇਅਰ ਕਰ ਸਕਦੇ ਜੀ। ਸਾਨੂੰ ਚਾਹੀਦਾ ਆ ਵੀ ਜਿੱਥੋਂ ਤੱਕ ਸਾਨੂੰ ਕੋਈ ਦਿਖੇ ਇਦਾਂ ਦਾ ਬੱਚਾ ਜਾਂ ਕੋਈ ਵੀ ਆਪਣਾ ਸੋਸ਼ਲ ਮੀਡੀਆ ਚਲਾਉਣ ਵਾਲਾ ਕੋਈ ਇਨਫਲੂਐਂਸਰ ਮਿਲੇ, ਵੀ ਉਹਨਾਂ ਨੂੰ ਇੱਕ ਸਰਕਾਰੀ ਪ੍ਰੋਟੋਕੋਲ, ਇੱਕ ਸਰਕਾਰੀ ਜਾਣਕਾਰੀ ਵੀ ਦੇਣੀ ਚਾਹੀਦੀ। ਜਿੱਦਾਂ ਕੱਲ ਪਰਸੋਂ ਹਰਿਆਣਾ ਦੇ ਜਿਹੜੇ ਚੀਫ ਮਿਨਿਸਟਰ ਨੇ, ਉਹਨਾਂ ਨੇ ਅਨਾਉਂਸ ਕੀਤਾ ਆ ਵੀ ਯੂਟਿਊਬਰਾਂ ਲਈ ਹਰਿਆਣਾ ਦੇ ਇੱਕ ਪ੍ਰੋਟੋਕੋਲ ਜਾਰੀ ਕੀਤਾ ਜਾਏਗਾ ਵੀ ਤੁਸੀਂ ਕੀ ਕੁਝ ਪੋਸਟ ਕਰ ਸਕਦੇ ਹੋ, ਕੀ ਕੁਝ ਨਹੀਂ ਪੋਸਟ ਕਰ ਸਕਦੇ। ਉਹ ਸਾਰੇ ਸਾਡੇ ਦੇਸ਼ ਵਿੱਚ ਖਾਸ ਕਰਕੇ ਜਿਹੜੀਆਂ ਬਾਰਡਰ ਸਟੇਟਸ ਨੇ, ਉਹਨਾਂ ਵਿੱਚ ਉਹ ਚੀਜ਼ ਜਿਹੜੀ ਪਾਲਿਸੀ ਆ ਜ਼ਰੂਰ ਇੱਕ ਸ਼ੋਧ ਕਰਕੇ ਵਧੀਆ ਤਰੀਕੇ ਨਾਲ ਇੰਪਲੀਮੈਂਟ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੀ ਸਾਡੀਆਂ ਸੀਕ੍ਰੇਟ ਇਨਫੋਰਮੇਸ਼ਨਸ ਨੇ ਉਹ ਕਿਸੇ ਵੀ ਦੁਸ਼ਮਣ ਦੇਸ਼, ਚਾਹੇ ਪਾਕਿਸਤਾਨ ਹੈ ਜਾਂ ਕੋਈ ਹੋਰ ਦੇਸ਼ ਆ ਸਾਡਾ, ਸਾਨੂੰ ਨਹੀਂ ਪਤਾ ਸਾਡਾ ਮਿੱਤਰ ਕੌਣ ਆ, ਸਾਡਾ ਵੈਰੀ ਕੌਣ ਆ, ਚਾਹੇ ਉਹ ਚਾਈਨਾ ਆ ਚਾਹੇ ਕੋਈ ਹੋਰ ਦੇਸ਼ ਆ, ਉਹ ਸਾਡੀ ਜਿਹੜੀ ਜਾਣਕਾਰੀ ਆ ਉੱਥੇ ਨਾ ਪਹੁੰਚੇ।
ਬਿਲਕੁਲ। ਰੰਗਪੁਰੀ ਜੀ, ਇਦਾਂ ਹੈ ਕਿ ਆਪਣਾ ਜਿਹੜਾ ਇਹ ਸਿਸਟਮ ਚੱਲ ਰਿਹਾ ਸਾਰਾ, ਜੋ ਵੀ ਕਰ ਰਿਹਾ, 900 ਜਿਹੜੇ ਆਪਣੇ ਪੰਜਾਬੀ ਦਾਇਰੇ 'ਚ ਆ ਗਏ ਨੇ।
ਜੀ ਜੀ
ਹਾਂਜੀ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਰੀਅਲ ਵਿੱਚ ਨੇ ਕਿ ਸ਼ੱਕ ਦੇ ਤੌਰ ਤੇ ਨੇ?
ਦੇਖੋ, ਪਤਾ ਕੀ ਹੁੰਦਾ, ਇਹ ਨਾ ਸਰਵੇਲੈਂਸ ਜਦੋਂ ਲੱਗਦਾ ਨਾ, ਸਰਵੇਲੈਂਸ ਵਿੱਚ ਦੇਖ ਲਿੱਤਾ ਜਾਂਦਾ ਕਿੱਧਰ ਕੀ ਹੋਇਆ ਕੀ ਹੋਇਆ। ਉਹਦੇ ਚ 900 ਨੂੰ ਡਰਨ ਦੀ ਜ਼ਰੂਰਤ ਨਹੀਂ। ਹੋ ਸਕਦਾ ਜਾਣੇ ਅਣਜਾਣੇ ਚ ਕੀਤੇ, ਬਸ ਉਹਨਾਂ ਨੇ ਇਹ ਜਾਂਚ ਕਰਨੀ ਕਿ ਤੁਸੀਂ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਉਹਦਾ ਕੀ ਮਕਸਦ ਸੀ ਉਸ ਬੰਦੇ ਦਾ ਲੈਣ ਦਾ, ਕਿਉਂਕਿ ਤੁਹਾਨੂੰ ਸਮਝ ਨਹੀਂ ਹੋਣੀ। ਉੱਥੇ ਜਿਹੜੇ ਜਾਂਚ ਅਧਿਕਾਰੀ ਹੋਣਗੇ ਸਾਡੇ ਹਿੰਦੁਸਤਾਨ ਦੇ, ਉਹ ਅਜਿਹੇ ਮਾਹਿਰ ਹੋਣਗੇ ਜਿਹੜੇ ਕੱਲੀ ਕੱਲੀ ਚੀਜ਼ ਨੂੰ ਨੋਟ ਕਰਕੇ ਉਹਦੇ ਚ ਦੇਖਣਗੇ ਕੋਈ ਅਜਿਹੀ ਇਨਫੋਰਮੇਸ਼ਨ ਤੁਹਾਨੂੰ ਤੁਸੀਂ ਸ਼ੇਅਰ ਕਰ ਬੈਠੇ। ਇਸ ਕਰਕੇ ਡਰਨ ਦੀ ਜ਼ਰੂਰਤ ਨਹੀਂ। ਜੇ ਮੈਂ ਵੀ ਸਵੇਰੇ ਇੱਕ ਇੰਟਰਵਿਊ ਕੀਤੀ ਸੀਗੀ, ਉਹਦੇ ਚ ਜੇ 900 ਹੈ ਵਿੱਚੋਂ 2, 4, 5, 10 ਹੀ ਹੋਣਗੇ ਜਿਹੜੇ ਬਹੁਤ ਗਲਤੀ ਨਾਲ ਕਰ ਬੈਠੇ ਨੇ। ਬਾਕੀ ਵਿਚਾਰਿਆਂ ਨੇ ਕੀ ਕੀਤਾ ਹੋਣਾ, ਹਾਂਜੀ ਕੀ ਹੈ ਜੀ, ਠੀਕ ਹੈ ਜੀ, ਅਸੀਂ ਠੀਕ ਹਾਂ। ਇੱਕ ਦੂਜੇ ਨੂੰ ਵੈਸੇ ਵੀ ਕਈ ਵਾਰ ਜਦੋਂ ਤੁਸੀਂ ਇੱਕ ਦੂਜੇ ਨੂੰ ਲਗਾਵ ਹੋ ਜਾਂਦਾ ਨਾ, ਪੁੱਛ ਲੈਂਦੇ ਹਾਲ ਚਾਲ ਕਿੱਦਾਂ ਦਾ, ਉਹ ਤਾਂ ਤਿੱਕਰ ਤਾਂ ਜਾਇਜ਼ ਹੈ, ਪਰ ਜਦੋਂ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰਨ ਲੱਗ ਜਾਂਦੇ ਹੋ, ਨੁਕਸਾਨ ਉਦੋਂ ਜਾ ਕੇ ਹੁੰਦਾ, ਉਹ ਧਿਆਨ ਰੱਖਣ ਦੀ ਜ਼ਰੂਰਤ ਹੈ ਸਭ ਤੋਂ ਵੱਡੀ ਗੱਲ।
ਇੱਕ ਇਹ ਵੀ ਗੱਲ ਆ ਵੀ ਜੇ ਕਿਸੇ ਨੇ ਆਪਣੀ ਚੈਟ ਡਿਲੀਟ ਵੀ ਕਰਤੀ ਹੈ, ਉਹ ਡਿਲੀਟ ਨਹੀਂ ਕੀਤੀ, ਉਹ ਰਿਕਵਰ ਵੀ ਕਰ ਸਕਦੀ ਹੈ ਜਿਹੜੀਆਂ ਸਾਡੀਆਂ ਏਜੰਸੀਜ਼ ਨੇ।
ਨਹੀਂ, ਵੈਸੇ ਤਾਂ ਡਿਲੀਟ ਕਰਨੀ ਵੀ ਨਹੀਂ ਚਾਹੀਦੀ। ਦੇਖੋ, ਜਦੋਂ ਤੁਹਾਡੇ ਕੋਲ ਇੱਕ ਉਹੀ ਜਿਹੀ ਗਲਤੀ ਹੋ ਗਈ ਹੈ ਨਾ ਔਰ ਤੁਸੀਂ ਸ਼ੱਕ ਦੇ ਦਾਇਰੇ ਵਿੱਚ ਆ ਗਏ ਹੋ।
ਹਾਂ, ਜੇ ਤੁਸੀਂ ਆਪਣੇ ਵੱਲੋਂ ਮਤਲਬ ਅਣਜਾਣੇ 'ਚ ਕੀਤੀ ਫਿਰ ਤੇ ਤੁਸੀਂ ਬਖਸ਼ੇ ਜਾਓਗੇ, ਪਰ ਜੇ ਤੁਸੀਂ ਜਾਣ ਬੁੱਝ ਕੇ ਆਪਣੀ ਦੇਸ਼ ਦੀ ਸੁਰੱਖਿਆ ਨਾਲ ਖਿਲਵਾੜ ਕੀਤਾ ਫਿਰ ਤੇ ਤੁਹਾਡੀ ਸਜ਼ਾ ਜਿਹੜੀ
ਕਈ ਵਾਰ ਇਹ ਹੁੰਦਾ ਕਿ ਬੰਦਾ ਇੱਕ ਮਤਲਬ ਸੱਚ ਨੂੰ ਲੁਕਾਉਣ ਵਾਸਤੇ ਹੋਰ ਕਿੰਨੇ ਤਰੀਕੇ ਦੇ ਝੂਠ ਤੇ
ਕਈ ਤਰ੍ਹਾਂ ਦੇ ਲਾਲਚ ਵੀ ਦਿੱਤੇ ਜਾਂਦੇ ਨੇ, ਪੈਸੇ ਦਾ ਲਾਲਚ ਹੈ, ਹਨੀ ਟਰੈਪ ਹੈ, ਕਈ ਤਰ੍ਹਾਂ ਦੇ ਹਨੀ ਟਰੈਪ ਵੀ ਚੱਲ ਪੈਂਦੇ ਆ, ਉਹਦੇ 'ਚ ਵੀ ਬਹੁਤ ਲੋਕ ਫਸ ਜਾਂਦੇ ਨੇ।
ਪੈਸੇ ਦੇ ਲਾਲਚ ਤੋਂ ਤੁਸੀਂ ਮੈਨੂੰ ਆ ਗਿਆ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਬੱਚੇ ਸਾਡੀ ਨਵੀਂ ਜਨਰੇਸ਼ਨ ਦੇ ਬੱਚੇ ਜਿਹੜੇ ਪੈਸੇ ਦੇ ਲਾਲਚ ਵਿੱਚ ਆ ਜਾਂਦੇ ਨੇ, ਉਹ ਸ਼ਾਇਦ ਬੇਰੁਜ਼ਗਾਰੀ ਜਾਂ ਜਿਹੜੀ ਲਗਜ਼ਰੀ ਲਾਈਫ ਆ ਉਹਨੂੰ ਜੀਣ ਦੇ ਚੱਕਰਾਂ 'ਚ ਆ ਜਾਂਦੇ?
ਬਿਲਕੁਲ ਜੀ, ਬਿਲਕੁਲ, ਉਹੀ ਇਹੀ ਚੱਕਰ ਆ ਜੀ। ਉਹ ਜਾਂ ਤੇ ਪੈਸੇ ਦੇ ਜਾਂ ਹਨੀ ਟਰੈਪ ਦੇ ਚੱਕਰ 'ਚ ਫਸ ਜਾਂਦੇ ਨੇ। ਇਹੀ ਦੋਨੇ ਚੀਜ਼ਾਂ ਨੇ ਜਿਹੜੀਆਂ ਯੂਥ ਨੂੰ ਜਿਹੜੀਆਂ ਅਟਰੈਕਟ ਕਰਦੀਆਂ ਨੇ ਆਪਣੇ ਵੱਲ।
ਨਹੀਂ ਦੇਖੋ, ਬੇਰੁਜ਼ਗਾਰੀ ਇੱਕ ਕਦੇ ਆਪਾਂ ਹਿੰਦੁਸਤਾਨ ਦੀ ਗੱਲ ਕਰੀਏ, ਪੂਰੀ ਦੁਨੀਆ ਦੇ ਵਿੱਚ ਇੱਕ ਪ੍ਰੋਬਲਮ ਹੈ, ਕਿਉਂਕਿ ਪਾਪੂਲੇਸ਼ਨ ਵਧੀ ਜਾ ਰਹੀ ਹੈ, ਕੰਮ ਘਟੇ ਜਾ ਰਹੇ, ਸੋਰਸਸ ਘਟੀ ਜਾ ਰਹੇ, ਇਹ ਹੈਗਾ। ਪਰ ਇੱਕ ਨਾ ਸੋਸ਼ਲ ਮੀਡੀਆ 'ਚ ਕੀ ਹੋ ਰਿਹਾ ਕਿ ਹੁਣ ਜਿਹੜਾ ਇੱਕ ਕੁਆਲੀਫਾਈਡ ਪਰਸਨ ਹੈ, ਮੰਨ ਲਓ ਕੋਈ ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ ਹੈ ਜਾਂ ਸਕਿਲਡ ਪਰਸਨ ਹੈ, ਉਹਨੂੰ ਜੇ ਤਨਖਾਹ ਮਿਲੇਗੀ 50,000, ਸੋਸ਼ਲ ਮੀਡੀਆ ਤੇ ਕਈ ਵਾਰ ਲੱਖ 1.5 ਲੱਖ ਇੱਕੋ ਵੀਡੀਓ ਤੇ ਆ ਜਾਂਦਾ। ਉਹ ਇਸ ਕਰਕੇ ਉਹ ਉਧਰ ਝੁਕਾ ਚਲੇ ਜਾਂਦੇ, ਪਰ ਇਹ ਨਹੀਂ ਦੇਖਦੇ ਕਿ ਸਾਡਾ ਨੁਕਸਾਨ ਕੀ ਹੈ, ਕੀ ਨਹੀਂ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਸੋ ਸਭ ਤੋਂ ਵੱਡੀ ਗੱਲ ਹੈ ਕਿ ਅਜਿਹੇ ਸਮੇਂ 'ਚ ਖਾਸ ਕਰਕੇ ਜਦੋਂ ਦੋ ਦੇਸ਼ਾਂ, ਦੁਸ਼ਮਣ ਦੇਸ਼ਾਂ ਦੇ ਵਿੱਚ ਟੈਨਸ਼ਨ ਚੱਲਦੀ ਹੈ, ਤੇ ਉਸ ਵਕਤ ਤਾਂ ਤੁਹਾਨੂੰ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ ਨਾ ਜੀ।
ਬਿਲਕੁਲ ਬਿਲਕੁਲ ਧਿਆਨ ਰੱਖਣਾ ਚਾਹੀਦਾ।
ਤੁਸੀਂ ਇਹ ਨਾ ਸੋਚੋ ਕਿ ਅਸੀਂ ਜੋ ਗਲਤੀ ਕਰਤੀ, ਫਿਰ ਕਈ ਮੰਨਦੇ ਨਹੀਂ ਜੀ।
ਹਾਂ,
ਕਿਉਂ ਨਹੀਂ ਮੰਨੋਗੇ ਤੁਸੀਂ? ਜੇ ਗਲਤੀ ਨਾ ਕਰ ਵੀ ਬੈਠੇ, ਜਿਵੇਂ ਤੁਸੀਂ ਕਿਹਾ ਡਿਲੀਟ ਨਾ ਕਰੋ, ਡਿਲੀਟ ਕਰੋਗੇ ਉਹਨਾਂ ਨੂੰ ਤਾਂ ਆਲਰੇਡੀ ਪਤਾ।
ਹਾਂਜੀ,
ਉਹ ਕਿਵੇਂ ਉਹਨਾਂ ਨੂੰ ਪਤਾ ਲੱਗ ਗਿਆ?
ਐਕਚੁਅਲੀ ਕੀ ਹੈ ਕਿ ਅਸੀਂ ਆਪਣੇ ਮੋਬਾਈਲ ਦੇ ਉੱਪਰ ਜੋ ਵੀ ਯੂਜ਼ ਕਰਦੇ ਹਾਂ, ਬੇਸ਼ੱਕ ਉਹ ਚੰਗਾ ਕਰਦੇ ਆ ਮਾੜਾ ਕਰਦੇ ਆ, ਉਹਨਾਂ ਦੀ ਨਜ਼ਰ ਹਰ ਇੱਕ ਚੀਜ਼ ਦੇ ਉੱਪਰ
ਹਾਂਜੀ,
ਹੈਗੀ ਹੈ ਜੀ, ਬਿਲਕੁਲ ਹੈਗੀ।
ਉਸ ਤੋਂ ਇਲਾਵਾ ਮੈਂ ਇੱਕ ਸਾਈਬਰ ਐਕਸਪਰਟ ਦੀ ਇੰਟਰਵਿਊ ਕੀਤੀ ਸੀ। ਜੇ ਤੁਹਾਡੇ ਫੋਨ ਦੇ ਵਿੱਚ ਜੀਮੇਲ ਖੁੱਲੀ ਹੈ, ਉਹ ਸਭ ਕੁਝ ਅਕਾਊਂਟ ਜਾ ਰਿਹਾ, ਸਾਰੇ ਜਾ ਰਹੇ ਆ।
ਸਾਰੇ ਅਕਾਊਂਟ।
ਤੁਸੀਂ ਕਿਵੇਂ ਸੋਚਦੇ ਹੋ? ਅੱਛਾ ਚਲੋ, ਇੱਕ ਹੋਰ ਮੈਂ ਬੜੀ ਐਗਜ਼ਾਮਪਲ ਦਿੰਦਾ। ਤੁਸੀਂ ਫੋਨ ਚਲਾਉਂਦੇ ਹੋ, ਫੋਨ ਦਾ ਕੈਮਰਾ ਬੰਦ ਪਿਆ ਹੋਇਆ ਤੁਸੀਂ ਕੀ ਸੋਚਦੇ ਹੋ, ਬੰਦ ਪਿਆ ਹੋਇਆ? ਜਦੋਂ ਤੁਸੀਂ ਉਹਨੂੰ ਆਫ ਕਰ ਦਿੰਦੇ ਹੋ, ਨਹੀਂ ਜੀ ਨਹੀਂ, ਹਾਂ ਬਿਲਕੁਲ ਸੁਣਦਾ ਪਿਆ।
ਉਹ ਸੁਣਦਾ ਪਿਆ ਉਹ ਸਭ ਕੁਝ।
ਉਹਨੇ ਸਿਰਫ ਇਹ ਜਿਹੜੇ ਤੁਹਾਡੇ ਸਵਿਚ ਹੈ ਨਾ ਜਿਹੜੇ ਲੱਗੇ ਹੋਏ ਨੇ, ਉਹ ਸਿਰਫ ਔਨ ਆਫ ਦੀ ਤੁਹਾਡੇ ਲਈ ਹੈ, ਉਹਦੇ ਕੋਲ ਸਭ ਕੁਝ ਆ ਰਿਹਾ।
ਹਾਂ ਬਿਲਕੁਲ ਜੀ ਬਿਲਕੁਲ।
ਕਈ ਵਾਰੀ ਕੀ ਹੁੰਦਾ ਹੈ, ਮੈਂ ਮਨ 'ਚ ਸੋਚਦਾ ਵਾਂ ਯਾਰ ਅੱਜ ਨਾ, ਜਾਂ ਕਿਤੇ ਬੈਠੇ ਗੱਲ ਕੀਤੀ, ਅੱਜ ਯਾਰ ਸ਼ੂਜ਼ ਲੈ ਕੇ ਆਣੇ ਆ।
ਬਿਲਕੁਲ।
ਉਹ ਤੇ ਜਦੋਂ ਫੋਨ ਖੋਲੋ ਤੇ ਨਾਲ ਹੀ ਉੱਪਰ ਸ਼ੂਜ਼ ਦੀ ਐਡ ਆਣੀ ਸ਼ੁਰੂ ਹੋ ਜਾਂਦੀ ਹੈ।
ਹਾਂ ਬਿਲਕੁਲ ਜੀ, ਹਾਂ ਜੀ, ਉਹ ਮਾਈਂਡ ਕੈਚਰ ਹੈ ਜੀ, ਉਹ ਤੁਹਾਡੇ ਮਾਈਂਡ ਨੂੰ ਕੈਚ ਕਰਦਾ ਹੈ।
ਮਤਲਬ ਉਹ ਸੁਣਦਾ ਪਿਆ ਹੈ।
ਬਿਲਕੁਲ।
ਇੱਕ ਵੀਡੀਓ ਇੱਕ ਤਰ੍ਹਾਂ ਦੀ ਦੇਖ ਲਓ, ਉਦਾਂ ਦੀ ਤੁਹਾਨੂੰ ਅੱਗੋਂ ਦੀ ਅੱਗੋਂ ਵੀਡੀਓ ਦਿਖਣੀਆਂ ਸ਼ੁਰੂ ਹੋ ਜਾਣਗੀਆਂ।
ਫਿਰ ਸੋ ਲਾਸਟ ਜਿਹੜੀ ਗੱਲ ਹੈ ਨਾ, ਲਾਸਟ ਤੇ ਨਹੀਂ, ਚਲੋ ਮੈਂ ਜਿਹੜੀ ਫਿਰ ਆਪਾਂ ਉਸ ਟੌਪਿਕ ਤੇ ਆਉਂਦੇ ਆ ਜਿਹੜਾ ਟੌਪਿਕ ਆਪਾਂ ਕਰ ਰਹੇ ਆ ਕਿ ਡਰਨ ਦੀ ਜ਼ਰੂਰਤ ਨਹੀਂ। ਜੇ ਕੋਈ ਗਲਤੀ ਨਾਲ ਤੁਸੀਂ Chat ਕਰ ਵੀ ਦਿੱਤੀ, ਉਹਨਾਂ ਨੂੰ ਸਭ ਕੁਝ ਦੱਸੋ, ਉਹਨਾਂ ਨੂੰ ਇੱਕ ਇੱਕ ਗੱਲ ਸੱਚ ਦੱਸਣਾ, ਝੂਠ ਬੋਲਣ ਦੀ ਕੋਸ਼ਿਸ਼ ਨਹੀਂ ਕਰਨੀ ਕੋਈ।
ਜੇ ਤੁਸੀਂ ਬਚਣਾ ਚਾਹੁੰਦੇ ਹੋ ਤਾਂ।
ਹਾਂ, ਜੇ ਨਹੀਂ ਬਚਣਾ ਜੀ ਫਿਰ ਤਾਂ ਤੁਹਾਡੀ ਮਰਜ਼ੀ ਹੈ। ਜੇ ਕਹੇਗਾ ਨਹੀਂ ਜੀ ਮੈਂ
ਸੱਚ ਤੇ ਸਾਹਮਣੇ ਆਈ ਜਾਣਾ, ਉਹਨਾਂ ਕੋਲ ਸਾਰਾ ਕੁਝ ਆਲਰੇਡੀ ਹੈਗਾ ਹੀ ਹੈਗਾ।
ਗਗਨ ਜੀ, ਇਦਾਂ ਹੈ ਕਿ ਕਰਤਾਰਪੁਰ ਕੋਰੀਡੋਰ ਤੁਸੀਂ ਵੀ ਦਰਸ਼ਨ ਕੀਤੇ ਹੋਏ ਨੇ?
ਜੀ, ਮੈਂ ਦੋ ਵਾਰੀ ਗਿਆ।
ਹਾਂਜੀ, ਤੁਸੀਂ ਦੋ ਵਾਰੀ ਗਏ ਹੋ। ਔਰ ਉੱਥੋਂ ਦੇ ਜਿਹੜੇ ਲੋਕ ਨੇ ਜਿਹੜੇ ਸੇਵਾ ਕਰਦੇ ਨੇ, ਜਾਂ ਹੋ ਸਕਦਾ ਕੋਈ ਇੰਟੈਲੀਜੈਂਸ ਦੇ ਲੋਕ ਵੀ ਹੋਣ ਵੀ ਉਹਨਾਂ ਦੇ ਵਿੱਚ ਨਾ, ਤੇ ਉਹ ਤੁਹਾਡੇ ਨਾਲ ਇੰਨਾ ਮਿੱਠਾ ਬੋਲਦੇ ਨੇ ਕਿ ਮਿਠਾਸ ਦੇ ਵਿੱਚ ਹੀ ਅਸੀਂ ਉਹਨਾਂ ਨਾਲ ਕੋਈ ਨੰਬਰ ਇੱਧਰ ਉੱਧਰ ਕਰ ਲੈਂਦੇ ਆ, ਐਕਸਚੇਂਜ ਕਰ ਲੈਂਦੇ ਆ, ਜਾਂ ਹਾਈ ਹੈਲੋ ਦੀ Chat ਕਰਨੀ ਸ਼ੁਰੂ ਕਰ ਦਿੰਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ ਜਾਂ ਅਵੇਅਰ ਹੋਣਾ ਚਾਹੀਦਾ?
ਬਿਲਕੁਲ ਜੀ, ਥੋੜਾ ਜਿਹਾ ਅਵੇਅਰ ਹੋ ਕੇ ਚੱਲਣਾ ਚਾਹੀਦਾ ਇਸ
ਜਿਹੜੇ ਹਾਲਾਤ ਬਣ ਚੁੱਕੇ ਨੇ ਹੁਣ, ਹਨਾ, ਹਾਂਜੀ ਰਘੁਵੀਰ, ਤੁਸੀਂ ਕਹੋਗੇ?
ਥੋੜਾ ਜਿਹਾ ਅਵੇਅਰ ਹੋ ਕੇ ਚੱਲਣਾ ਚਾਹੀਦਾ।
ਦੇਖੋ, ਤੁਸੀਂ ਇਹ ਜਿਹੜੀ ਗੱਲ ਕੀਤੀ ਨਾ, ਥੋੜੇ ਦਿਨ ਪਹਿਲਾਂ ਇੱਕ Punjab ਦਾ ਮੁੰਡਾ ਸੀ, ਉਮਰ ਵੀ ਮੈਂ ਕਿਹਾ ਸ਼ਾਇਦ 18 ਸਾਲ 19 ਸਾਲ ਸੀ, ਉਹ ਕਰਤਾਰਪੁਰ ਸਾਹਿਬ ਗਿਆ, ਉੱਥੇ ਨੰਬਰ ਐਕਸਚੇਂਜ ਕੀਤਾ, ਉਸ ਦੌਰਾਨ ਉਹਨਾਂ ਨੇ ਕੁਝ ਇਨਫੋਰਮੇਸ਼ਨ ਮੰਗੀ, ਉਹ ਦੇ ਦਿੱਤੀ। ਹੁਣ ਦੇਖੋ, ਉਹਨੂੰ ਇਹ ਨਹੀਂ ਪਤਾ ਕਿ ਮੈਂ ਇਨਫੋਰਮੇਸ਼ਨ ਕੀ ਦੇ ਰਿਹਾ, ਉਹਨੂੰ ਸਮਝ ਹੀ ਨਹੀਂ ਹੈਗੀ, ਕਿਉਂਕਿ ਲੋਕ ਸਮਝਣਾ ਨਹੀਂ ਚਾਹੁੰਦੇ, ਪੜ੍ਹੇ ਲਿਖੇ ਹੈ ਨਹੀਂ। 18 ਸਾਲ ਦਾ ਬੱਚਾ ਕਿੰਨਾ ਪੜ੍ਹਿਆ ਹੋਊਗਾ? ਪਲੱਸ 2।
ਉਹਨਾਂ ਨੂੰ ਉਸ ਡੂੰਘਾਈ ਦਾ ਪਤਾ ਨਹੀਂ ਨਾ ਵੀ ਸਾਡੇ ਦੁਆਰਾ ਜਿਹੜੀ ਟ੍ਰਾਂਸਫਰ ਕੀਤੀ ਗਈ ਇਨਫੋਰਮੇਸ਼ਨ ਹੈ ਉਹ ਸਾਡੀ ਕੰਟਰੀ ਦਾ ਕਿੱਥੋਂ ਤੱਕ ਨੁਕਸਾਨ ਕਰ ਸਕਦੀ ਹੈ।
ਔਰ ਜਿਹੜੀ ਹਰਿਆਣੇ ਦੀ ਉਹ ਲੜਕੀ ਫੜੀ ਗਈ ਹੈ,
ਹਾਂ,
ਉਹ ਤੇ ਬਹੁਤ
ਉਹ ਤਾਂ ਬਹੁਤ ਅੱਗੇ ਕਰ ਗਈ, ਉਹ ਤੇ ਉਹਨੂੰ ਤਾਂ ਸਭ ਕੁਝ ਪਤਾ ਵੀ ਸੀ ਕਿ ਮੈਂ ਕਰ ਰਹੀ ਹਾਂ ਸਭ
ਉਸ
ਉਹ ਤਾਂ ਜਿਹੜਾ ਨਾ ਕਹਿੰਦੇ ਨਾ ਸੋਸ਼ਲ ਮੀਡੀਆ ਦਾ ਜਿਹੜਾ ਫੇਮ ਹੈ ਨਾ, ਇਹ ਫੇਮ ਦੀ ਦੁਨੀਆ ਨੇ ਜਿਹੜੀ ਉਹ ਤੁਹਾਨੂੰ ਬਹੁਤ ਕੁਝ ਕਰਾ ਦਿੰਦੀ ਹੈ, ਐਸ਼ ਪ੍ਰਸਤੀ ਬਹੁਤ ਕਰਾ ਦਿੰਦੀ। ਹੁਣ ਉਹ ਛੱਡੋ, ਸਾਡੇ ਕਿੰਨੇ ਇਸ ਤੋਂ ਪਹਿਲਾਂ ਦੀ ਗੱਲ ਕਰੀਏ, ਕਿੰਨੇ ਯੂਟਿਊਬਰ ਸਾਡੇ ਪਾਕਿਸਤਾਨ ਚ ਗਏ ਨੇ, ਉੱਥੇ ਜਾ ਕੇ ਇਹ ਦਿਖਾ ਰਹੇ, ਉਹ ਦਿਖਾ ਰਹੇ, ਉਹਦੇ ਚ ਉਹਨਾਂ ਨੇ ਜੇ ਕੋਈ ਉੱਥੇ ਥੋੜਾ ਜਿਹਾ ਓਬਲਾਈਜ਼ ਕੀਤਾ ਹੋਏਗਾ ਕਿਸੇ ਨੇ ਵੀ ਉੱਥੇ ਦੇ ਪਾਕਿਸਤਾਨੀ ਨੇ, ਉਹਦੇ ਨਾਲ ਉਹਨੇ ਕੋਈ ਇਨਫੋਰਮੇਸ਼ਨ ਮੰਗ ਲਈ, ਤੁਸੀਂ ਸ਼ੇਅਰ ਕਰ ਦਿੱਤੀ।
ਬਿਲਕੁਲ।
ਯਾਰ ਜਾਣ ਤੋਂ ਪਹਿਲਾਂ ਦੇਖੋ ਤਾਂ ਸਹੀ ਤੁਸੀਂ
ਪਿੱਛੇ ਜੇ ਬਹੁਤ ਜਣੇ ਗਏ ਆ ਉਧਰ, ਬਹੁਤ ਸਾਰੇ ਯੂਟਿਊਬਰ ਪਿਛਲੇ ਸਾਲ ਦੇ ਦੌਰਾਨ ਬਹੁਤ ਜਣੇ ਗਏ ਨੇ ਤੇ ਬਹੁਤ ਕੁਝ ਹੋਇਆ ਆ ਇਸ ਸਭ ਦੇ ਵਿੱਚ।
ਵੈਸੇ ਤਾਂ ਮੈਂ ਕਹਾਂਗੀ ਅਵੋਇਡ ਕਰਨਾ ਚਾਹੀਦਾ ਅਜਿਹੇ ਦੇਸ਼ਾਂ ਨਾਲ ਜਿੰਦੇ ਨਾਲ ਸਾਡੇ ਸੰਬੰਧ ਠੀਕ ਨਹੀਂ ਹੈ। ਉਹ ਪਤਾ ਨਹੀਂ ਕਿੱਦਾਂ ਦੀ ਇਨਫੋਰਮੇਸ਼ਨ ਲੈਂਦੇ। ਅੱਜ ਤਾਂ ਸਟਾਈਲ ਬਹੁਤ ਬਦਲ ਗਿਆ। ਮੈਂ ਹੁਣ ਜ਼ਿਆਦਾ ਲੰਬਾ ਸਮਾਂ ਨਹੀਂ ਲਵਾਂਗਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਵਾਂ ਕਿ ਇੱਕ ਕਪੂਰਥਲੇ ਇੱਕ ਮੈਂ ਸਟੋਰੀ ਕੀਤੀ ਸੀਗੀ। ਕਪੂਰਥਲੇ ਦਾ ਇੱਕ ਬੱਚਾ ਸੀਗਾ, ਉਹਦਾ ਕਿਸੇ ਲੜਕੀ ਨਾਲ ਅਫੇਅਰ ਸੀਗਾ, ਉਹਨੂੰ ਉਹ ਦੂਜੇ ਮੁੰਡੇ ਦਾ ਵੀ ਸੀਗਾ। ਉਹ ਮੁੰਡਿਆਂ ਨੇ ਜਿਹੜੇ ਦੂਜੇ ਵਾਲੇ ਸੀ ਉਹਨਾਂ ਨੂੰ ਚੰਗਾ ਕੁੱਟਿਆ ਤੇ ਉਹਦੀ ਇੰਸਟਾਗ੍ਰਾਮ ਤੇ ਵੀਡੀਓ ਪਾਤੀ। ਇੱਕ ਵਾਰੀ ਪਾਈ, ਦੋ ਵਾਰੀ, ਜਦੋਂ ਮਿਲਦੇ ਸੀ ਉਹਨੂੰ ਕੁੱਟ ਕੇ ਵੀਡੀਓ ਪਾ ਦਿੰਦੇ ਸੀ।
ਇੱਕ ਬੰਦੇ ਨੇ, ਬੜੇ ਸ਼ਾਤਿਰ ਨੇ, ਉਹਦੀ ਵੀਡੀਓ ਦੇਖੀ, ਇਹਨੂੰ ਸੰਪਰਕ ਕੀਤਾ। ਕਹਿੰਦੇ, "ਤੇਰੀ ਵੀਡੀਓ ਆ, ਤੈਨੂੰ ਕੁੱਟਦੇ ਪਏ?" ਕਹਿੰਦੇ, "ਹਾਂ।" ਕਹਿੰਦੇ, "ਤੇਰਾ ਬਦਲਾ ਅਸੀਂ ਲਵਾਂਗੇ।" ਕਹਿੰਦੇ, "ਕੋਈ ਗੱਲ ਨਹੀਂ, ਮੇਰਾ ਬਦਲਾ ਲੈ ਲਓ।" ਉਹ ਬਦਲਾ ਲੈਣ ਦੇ ਚੱਕਰ 'ਚ ਉਹਨੂੰ ਨਾਲ ਲੈ ਗਏ। ਹਾਂਜੀ, ਨਾਲ ਲਿਜਾ ਕੇ, ਇਹ ਮੈਨੂੰ ਉਹਦੇ ਪੇਰੈਂਟਸ ਨੇ ਦੱਸੀ ਜੋ ਗੱਲ, ਮੈਨੂੰ ਜੋ ਪਤਾ ਲੱਗੀ, ਉੱਥੇ ਇੱਕ ਫੌਜੀ ਸੀ, ਉਹਨੇ ਦੱਸੀ। ਉੱਥੇ ਨਾਲ ਲੈ ਗਏ, 5 ਦਿਨ ਉਹਨੂੰ ਨਾਲ ਰੱਖਿਆ, ਉਹਨੂੰ ਕਹਿੰਦੇ ਰਹੇ ਇਹ ਕਰਾਂਗੇ, ਉਹ ਕਰਾਂਗੇ। ਇੱਕ ਦਿਨ ਲਿਜਾ ਕੇ ਇੱਕ ਥਾਣੇ ਦੇ ਬਾਹਰ, ਬਟਾਲੇ ਦੇ ਕੋਲ ਥਾਣੇ ਦੇ ਬਾਹਰ ਰਾਕਟ ਲਾਂਚਰ ਦਾ ਬਟਨ ਦਬਵਾਤਾ, ਉਹ ਰਾਕਟ ਅਟੈਕ ਕਰਾਤਾ। ਹੁਣ ਉਹ ਬੱਚਾ ਕੀ ਕਰੇ? ਮਾਪਿਆਂ ਨੂੰ ਪਤਾ ਹੀ ਨਹੀਂ 18 ਸਾਲ ਦਾ। 18 ਸਾਲ ਦੇ ਬੱਚੇ ਨੂੰ ਤੁਸੀਂ ਸਮਝਾਓਗੇ ਕੀ?
ਬਿਲਕੁਲ।
ਉਮਰ ਹੀ ਇਦਾਂ ਦੀ ਹੈ। ਜੇ ਉਹ ਬੜੇ ਸ਼ਾਤਿਰ ਨੇ, ਉਹ ਦੇਖੋ ਕਿਵੇਂ ਬੰਦੇ ਨੇ ਲੱਭ ਲਿਆ। ਬਟ ਮਾਪਿਓ ਕਹਿੰਦੇ ਸਾਨੂੰ ਪਤਾ ਹੀ ਨਹੀਂ। ਜੇ ਬਜ਼ੁਰਗ ਮਾਪਿਓ ਜਿਹੜੇ 35 40 ਸਾਲ ਦੀ ਉਮਰ ਹੈਗੀ, 45 ਸਾਲ, ਉਹਨਾਂ ਨੂੰ ਪਤਾ ਲੱਗ, 18 ਸਾਲ ਵਾਲੇ ਨੂੰ ਕੀ ਪਤਾ ਲੱਗ ਰਿਹਾ? ਸੋ ਅਵੋਇਡ ਕਰਨ ਦੀ ਜ਼ਰੂਰਤ ਹੈ, ਹਰ ਚੀਜ਼ ਨੂੰ ਸੋਚ ਸਮਝ ਕੇ ਚੱਲਣ ਦੀ ਜ਼ਰੂਰਤ ਹੈ।
ਨਹੀਂ, ਇਹਦੇ ਵਿੱਚ ਨਾ ਕੁਝ ਸਾਡੇ ਮਾਪਿਆਂ ਦਾ ਵੀ ਕਸੂਰ ਹੈ, ਕਿਉਂਕਿ ਅੱਜ ਕੱਲ੍ਹ ਹਰ ਹੱਥ ਵਿੱਚ ਮੋਬਾਈਲ ਹੈ। ਭਾਵੇਂ ਉਹ ਮਾਂ ਆ, ਭਾਵੇਂ ਉਹ ਪਿਓ ਆ, ਭਾਵੇਂ ਦਾਦਾ ਆ, ਦਾਦੀ ਆ, ਜਿੰਨੇ ਵੀ ਹੱਥ ਹੈ ਓਨੇ ਮੋਬਾਈਲ ਹੈਗੇ ਨੇ। ਉਹ ਹਰ ਬੰਦਾ ਆਪਣੇ ਤਰੀਕੇ ਨਾਲ ਉਹਨੂੰ ਯੂਜ਼ ਕਰ ਰਿਹਾ ਵਾ, ਕੋਈ ਕਿਸੇ ਨੂੰ ਰੋਕ ਨਹੀਂ ਰਿਹਾ। ਜਦ ਕਿ ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜੀ ਇਹੋ ਜਿਹੀ ਸ਼ੁਰੂਆਤ ਸਾਨੂੰ ਆਪਣੇ ਘਰਾਂ ਤੋਂ ਕਰਨੀ
ਦੇਖੋ, ਮੈਂ ਇੱਥੋਂ ਥੋੜਾ ਡਿਫਰ ਕਰ ਦਿੰਦਾ, ਰੋਕਣਾ ਨਹੀਂ ਚਾਹੀਦਾ। ਮੇਰੀ ਜੋ ਸੋਚ ਕਹਿੰਦੀ ਹੈ, ਸਰਵੇਲੈਂਸ। ਸਰਵੇਲੈਂਸ ਬਹੁਤ ਜ਼ਰੂਰੀ ਹੈ। ਜਦੋਂ ਬੱਚਾ ਫੋਨ ਸਾਈਡ ਤੇ ਰੱਖਦਾ, ਉਹਦਾ ਚੈੱਕ ਕਰੋ, ਉਹਨੂੰ ਅਨਲੌਕ ਕਰਵਾ ਕੇ ਰੱਖੋ। ਜੇ ਉਹ ਲੌਕ ਕਰਦਾ, ਕਿਉਂ ਲੌਕ ਕਰਕੇ ਰੱਖਦਾ, ਉਹਨੇ ਕਿਹੜੀ ਫੋਟੋ ਪਾਈ, ਕਿਹੜੀ ਵੀਡੀਓ ਬਣਾਈ, ਇਹਨਾਂ ਦਾ ਸਰਵੇਲੈਂਸ ਰੱਖੋ। ਅਸੀਂ ਵੀ ਜਦੋਂ ਕਰਦੇ, ਅਸੀਂ ਵੀ ਜਦੋਂ ਜਵਾਨ ਸੀ, ਸਾਡੇ ਪੇਰੈਂਟਸ ਸਾਡੇ ਤੇ ਨਿਗਾਹ ਨਹੀਂ ਰੱਖਦੇ ਸੀ?
ਚੰਗੇ ਕੰਮ ਵੀ
ਨਿਗਾਹ ਰੱਖਣਾ ਤਾਂ ਸਾਡਾ ਫਰਜ਼ ਬਣਦਾ।
ਨਹੀਂ, ਹੁਣ ਯੁੱਗ ਬਦਲ ਗਏ ਰੰਗਪੁਰੀ, ਚਲੋ ਹੁਣ ਤਾਂ ਉਹ ਯੁੱਗ ਹੀ ਨਹੀਂ ਰਹੇ ਜੀ।
ਚਲੋ, ਫਿਰ ਵੀ ਸਰਵੇਲੈਂਸ ਤਾਂ ਰੱਖ ਸਕਦੇ ਹੋ ਨਾ।
ਬਿਲਕੁਲ।
ਮੈਂ ਐਵੇਂ ਹਾਸੇ ਦੀ ਗੱਲ ਦੱਸਾਂ, ਮੇਰੇ ਬੱਚੇ ਜਦੋਂ ਇੱਥੇ ਹੁੰਦੇ ਸੀ ਨਾ ਜਲੰਧਰ, ਹੁਣ ਤਾਂ ਚਲੋ ਕੈਨੇਡਾ ਚਲੇ ਗਏ, ਤੇ ਉਹਨਾਂ ਦੇ ਨਾ ਦੋਸਤ ਉਹਨਾਂ ਨੂੰ ਤੰਗ ਕਰਦੇ, ਕਹਿੰਦੇ, "ਤੇਰੇ ਪਾਪਾ ਤਾਂ ਸਾਰਾ ਦਿਨ ਘੁੰਮਦੇ ਰਹਿੰਦੇ ਨੇ, ਤੂੰ ਕਿਤੇ ਵੀ ਜਾਵੇ ਜਾਂ ਤੁਸੀਂ ਕਿਤੇ ਵੀ ਜਾਓ ਤਾਂ ਮਿੰਟ 'ਚ ਪਤਾ ਕਰ ਦਿੰਦੇ, ਦੱਸ ਦਿੰਦੇ ਨੇ।" ਯਾਰ, ਸਰਵੇਲੈਂਸ ਬਹੁਤ ਜ਼ਰੂਰੀ ਹੈ ਜੀ। ਦੇਖੋ, ਇਹਨੂੰ ਜਿਵੇਂ ਮਰਜ਼ੀ ਹੈ, ਤੁਹਾਡੇ ਬੱਚੇ, ਮੇਰੇ ਬੱਚੇ, ਸਾਰਿਆਂ ਦੇ ਬੱਚੇ, ਸਰਵੇਲੈਂਸ ਬਹੁਤ ਜ਼ਰੂਰੀ ਹੈ।
ਬਿਲਕੁਲ। ਹੁਣ ਜਿਹੜਾ ਇਹ ਬੱਚੇ ਜਿਹੜੇ ਦਾਇਰੇ 'ਚ ਆ ਗਏ ਨੇ ਹਾਂਜੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਸ਼ਾਇਦ ਤਿੰਨ ਜਾਂ ਚਾਰ ਹੀ ਨਿਕਲਣਗੇ, ਜੋ ਹੀ ਲੱਗ ਰਿਹਾ ਵਾ ਨਾ, ਔਰ ਜਿਹੜੇ ਬਾਕੀਆਂ ਦੇ ਮਨ ਵਿੱਚ ਡਰ ਹੈਗਾ ਵਾ, ਉਹ ਡਰ ਨੂੰ ਦੂਰ ਕਿੱਦਾਂ ਕੀਤਾ ਜਾਵੇ?
ਜੀ। ਜੋ ਲੱਗਦਾ ਪਿਆ। ਡਰ ਦਾ ਉਹੀ ਤਰੀਕਾ ਜੀ, ਤੁਸੀਂ ਕੋਈ ਡਰਨਾ ਨਹੀਂ। ਜੇ ਤੁਹਾਨੂੰ ਨੋਟਿਸ ਆਂਦਾ ਹੈ, ਤੁਸੀਂ ਉਹਨਾਂ ਨੂੰ ਮਿਲੋ। ਇਹ ਨਾ ਕਰੋ ਜੀ ਹਾਏ ਇਹ ਹੋ ਗਿਆ, ਉਹ ਹੋ ਗਿਆ, ਚਾਰ ਬੰਦੇ ਲਿਆਓ, ਕੋਈ ਹੋਰ ਸਲਾਹ ਦਿਓ, ਕੋਈ ਹੋਰ ਸਲਾਹ। ਸਿੱਧਾ ਆਰਾਮ ਨਾਲ ਜਾਓ, ਉਹਨਾਂ ਨੂੰ ਦੱਸੋ। ਜੇ ਕੋਈ ਗਲਤੀ ਹੋਏਗੀ, ਉਹ ਦੱਸਣਗੇ ਤੁਹਾਨੂੰ। ਜੇ ਹੁੰਦਾ ਤਾਂ ਚੱਕ ਕੇ ਨਾ ਲੈ ਜਾਂਦੇ। ਦੇਖੋ, ਉਹਨਾਂ ਨੂੰ ਵੀ ਪਤਾ ਜਾਣੇ ਅਣਜਾਣੇ 'ਚ ਕਿਤੇ ਗਲਤੀ ਹੋ ਸਕਦੀ, ਤੁਸੀਂ ਉਹਨਾਂ ਨੂੰ ਕੋਆਪਰੇਟ ਕਰਨਾ ਹੈ।
ਮੈਟਰ ਕਲੀਅਰ ਕਰਨਾ।
ਬਿਲਕੁਲ, ਬਿਲਕੁਲ, ਬਿਲਕੁਲ। ਏਜੰਸੀਆਂ ਨੂੰ ਕੋਆਪਰੇਟ ਕਰਨਾ ਹੈ, ਆਫੀਸਰਸ ਨੂੰ ਕੋਆਪਰੇਟ ਕਰਨਾ ਹੈ। ਜੇ ਕੁਝ ਹੋਏਗਾ ਤੇ ਉਹ ਤੁਹਾਡਾ ਹੱਲ ਹੋਏਗਾ।
ਹਾਂ, ਬਿਲਕੁਲ।
ਜੇ ਤੁਸੀਂ ਭੱਜੋਗੇ, ਨੁਕਸਾਨ ਹੋਏਗਾ। ਮੈਂ ਤਾਂ
ਨੁਕਸਾਨ ਹੋਏਗਾ। ਦੇਖੋ, ਇਹ ਐਕਚੁਅਲੀ ਕੀ ਹੈ ਕਿ ਅੱਜ ਕੱਲ੍ਹ ਅਸੀਂ ਜਿਹੜੀ ਘੁੰਮਣ ਜਾਂਦੇ ਹਾਂ, ਦੁਬਈ ਚਲੇ ਗਏ, ਥਾਈਲੈਂਡ ਚਲੇ ਗਏ, ਸਿੰਗਾਪੁਰ ਚਲੇ ਗਏ, ਜਿੱਥੇ ਵੀ ਅਸੀਂ ਘੁੰਮਣ ਜਾਂਦੇ ਹਾਂ, ਉੱਥੇ ਜਿਹੜੇ ਇਹੋ ਜਿਹੇ ਜਿਹੜੇ ਲੋਕ ਹੈਗੇ ਨਾ, ਜਿਹੜੇ ਤੁਹਾਨੂੰ ਆਪਣੇ ਜਾਲ 'ਚ ਫਸਾਉਣਾ ਚਾਹੁੰਦੇ ਨੇ, ਉਹ ਤੁਹਾਡੇ ਨਾਲ ਤਾਲੁਕਾਤ ਬਣਾਉਂਦੇ ਨੇ।
ਬਿਲਕੁਲ।
ਜਦੋਂ ਤਾਲੁਕਾਤ ਵਧਦੇ ਨੇ ਤੇ ਉਹਦਾ ਨਾਜਾਇਜ਼ ਫਾਇਦਾ ਉਠਾਇਆ ਜਾਂਦਾ ਹੈ।
ਨਹੀਂ, ਚਲੋ ਦੇਖੋ, ਉਹਦਾ ਵੀ ਫਿਰ ਮੈਂ ਉਹੀ ਸਰਵੇਲੈਂਸ ਤੇ ਆ ਜਾਣਾ। ਜੇ ਕੋਈ ਤਾਲੁਕਾਤ ਬਣਾ ਰਿਹਾ, ਪਹਿਲਾਂ ਦੇਖੋ ਉਹਦਾ ਪ੍ਰੋਫਾਈਲ ਦੇਖੋ, ਉਹਦੇ 'ਚ ਕੀ ਕੁਛ ਹੈ। ਦੇਖੋ, ਕੁਛ ਨਾ ਕੁਛ ਤਾਂ
ਐਕਚੁਅਲੀ ਰੰਗਪੁਰੀ ਕੀ ਹੈ ਕਿ ਜਦੋਂ ਅਸੀਂ ਕਿਸੇ ਉੱਪਰ ਵਿਸ਼ਵਾਸ ਕਰ ਲੈਂਦੇ ਹਾਂ ਨਾ, ਹਾਂਜੀ, ਤੇ ਫਿਰ ਉਹ ਅੱਖਾਂ ਬੰਦ ਹੋ ਜਾਂਦੀਆਂ, ਦਿਮਾਗ ਸੁੰਨ ਹੋ ਜਾਂਦਾ, ਫਿਰ ਤਾਂ ਉਹ ਜਿਵੇਂ ਜਿਵੇਂ ਨਚਾਉਂਦੇ ਬੰਦਾ ਨੱਚਣਾ ਸ਼ੁਰੂ ਕਰ ਦਿੰਦਾ ਆ। ਹਾਂਜੀ, ਗਗਨ ਜੀ, ਤੁਸੀਂ ਇਸ ਟੌਪਿਕ ਤੇ ਕੀ ਕਹਿਣਾ ਚਾਹੋਗੇ ਹੋਰ?
ਜੀ, ਤੁਸੀਂ ਬਹੁਤ ਕੁਝ ਵਧੀਆ ਤਰੀਕੇ ਨਾਲ ਐਕਸਪਲੇਨ ਕਰਤਾ। ਰੰਗਪੁਰੀ ਸਾਹਿਬ ਨੇ ਵੀ ਜਿਹੜੀਆਂ ਗੱਲਾਂ ਦੱਸੀਆਂ ਨੇ, ਉਹ ਵੀ ਸਾਰਿਆਂ ਦੇ ਸਮਝਣ ਵਾਲੀਆਂ ਨੇ। ਤੇ ਬਸ ਇਹੀ ਆ ਜੀ, ਆਪਾਂ ਨੂੰ ਆਪਣੇ ਬੱਚਿਆਂ ਤੇ ਜਿਹੜੀ ਆ ਉਹ ਸਰਵੇਲੈਂਸ ਕਰਨੀ ਚਾਹੀਦੀ ਆ, ਵੀ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਉਹ ਕੀ ਚੀਜ਼ਾਂ ਅਪਲੋਡ ਕਰ ਰਹੇ ਨੇ, ਉਹ ਕੀ ਚੀਜ਼ਾਂ ਜਿਹੜੀਆਂ ਨੈੱਟ ਤੇ ਯੂਜ਼ ਕਰ ਰਹੇ ਨੇ। ਤੇ ਆਪ ਵੀ ਜੋ ਅਸੀਂ ਕਰਨਾ ਆ, ਉਹ ਵੀ ਆਪਣੀ ਬੜੀ ਸਮਝ ਦੇ ਨਾਲ ਜਿਹੜਾ ਕੰਟੈਂਟ ਆਪਾਂ ਪੋਸਟ ਕਰਨਾ ਆ, ਕੰਟੈਂਟ ਆਪਾਂ ਬਣਾਉਣਾ ਆ, ਆਪਾਂ ਸ਼ੇਅਰ ਕਰਨਾ ਆ, ਉਹ ਬਹੁਤ ਇੱਕ ਆਪਣੀ ਸੋਚ ਜਿਹੜੀ ਆ, ਉਹਦੇ ਜ਼ਰੀਏ ਇੱਕ ਵਧੀਆ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਸ਼ੇਅਰ ਕਰਨੀਆਂ ਚਾਹੀਦੀਆਂ ਜਾਂ ਉਹੋ ਜਿਹਾ ਕੰਟੈਂਟ ਕ੍ਰੀਏਟ ਕਰਨਾ ਚਾਹੀਦਾ।
ਹਾਂ, ਬਿਲਕੁਲ ਜੀ। ਹਾਂ, ਬਿਲਕੁਲ, ਇਹ ਜੀ ਕਿ ਆਪਣੇ ਦੇਸ਼ ਤੋਂ ਉੱਪਰ ਕੁਝ ਵੀ ਨਹੀਂ, ਹੈ ਨਾ?
ਜੀ, ਬਿਲਕੁਲ।
ਜੇ ਸਾਡਾ ਦੇਸ਼ ਹੈ ਤੇ ਸਾਡੀ ਜਾਨ ਹੈ।
ਬਿਲਕੁਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਇਸ ਚਰਚਾ 'ਚ ਸ਼ਾਮਲ ਹੋਏ।
ਬਹੁਤ ਮਿਹਰਬਾਨੀ।
ਮਿਲਦੇ ਹਾਂ ਜੀ ਇੱਕ ਨਵੀਂ ਚਰਚਾ ਦੇ ਵਿੱਚ, ਨਵੇਂ ਵਿਸ਼ੇ ਤੇ, ਨਵੀਂ ਸ਼ਖਸੀਅਤ ਨਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ।
ਧੰਨਵਾਦ।